ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ, ਅਰਦਾਸ ਕਿਸੇ ਵਕਤ ਦੀ ਬੰਦਿਸ਼ ਵਿੱਚ ਨਹੀਂ ਹੁੰਦੀ ਹੈ। ਸਾਡੇ ਗੁਰੂ ਪਿਆਰਿਆਂ ਨੇ ਜਿਹੜੀ ਗੁਰੂ ਪੰਥ ਨੇ ਅਰਦਾਸ ਦਿੱਤੀ ਹੈ, ਉਹ ਹਮੇਸ਼ਾ ਹੀ ਸਾਰੇ ਸ਼ਹੀਦਾਂ ਨੂੰ ਆਪਣੇ ਵਿੱਚ ਸਮੋ ਲੈਂਦੀ ਹੈ। ਇੱਕ ਪੈਰਾ ਆਪਾਂ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਇੱਕ ਅੱਗੇ ਸ਼ਬਦ ਆ, ਧਰਮ ਨਹੀਂ ਹਾਰਿਆ। ਇਹ ਜਿਹੜਾ ਸ਼ਬਦ ਆ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਧਰਮ ਨਹੀਂ ਹਾਰਿਆ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਤੁਹਾਡੇ ਨਗਰ ਦੇ ਸ਼ਹੀਦ ਵੀ ਆਉਂਦੇ ਆ। ਕਿਉਂ ਆਉਂਦੇ? ਜਦੋਂ ਇੱਥੇ ਹਾਲਾਤ ਕੋਈ ਸਾਜ਼ਗਾਰ ਨਹੀਂ ਸਨ, ਬੜੇ ਲੋਕਾਂ ਨੇ, ਜਿਵੇਂ ਗਿਆਨੀ ਰਜਿੰਦਰ ਸਿੰਘ ਜੀ ਹੋਣਾਂ ਨੇ ਦੱਸਿਆ ਕਿ ਲੋਕ ਆਪਣੀ ਇਸ ਸਰਜ਼ਮੀਨ ਨੂੰ ਛੱਡ ਕੇ ਚਲੇ ਗਏ, ਜਿਨ੍ਹਾਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਸੀ, ਪਰ ਕਸ਼ਮੀਰ ਦੇ ਬਹਾਦਰ ਸਿੱਖ ਇਸ ਧਰਤੀ ਤੇ ਬੈਠੇ ਰਹੇ, ਕਿਉਂਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਵੀ ਅਸਥਾਨ ਨੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅਸਥਾਨ ਨੇ, ਤੇ ਸਾਡੇ ਜਰਨੈਲ ਸਰਦਾਰ ਹਰੀ ਸਿੰਘ ਜੀ ਨਲੂਆ ਇਸ ਰਿਆਸਤ ਦੇ ਗਵਰਨਰ ਰਹੇ ਨੇ। ਤਾਂ ਇਹ ਸਾਡੀ ਪੁਰਖਿਆਂ ਦੀ ਧਰਤੀ ਹੈ, ਸਾਡੇ ਵਡਾਰੂਆਂ ਦੀ ਧਰਤੀ ਹੈ। ਉਹ ਪੁਰਖਿਆਂ ਦੀ ਧਰਤੀ ਦੇ ਨਾਲ ਮੋਹ ਕਰਦਿਆਂ, ਮਿੱਟੀ ਦੇ ਨਾਲ ਵਫਾ ਕਰਦਿਆਂ ਕਸ਼ਮੀਰ ਦੇ ਸਿੱਖ ਔਖੇ ਤੋਂ ਔਖੇ ਹਾਲਾਤਾਂ ਦੇ ਵਿੱਚ ਵੀ ਰਹੇ, ਜਿਹਦਾ ਮੁੱਲ ਸਾਨੂੰ ਕਈ ਥਾਵਾਂ ਤੇ ਤਾਰਨਾ ਪਿਆ ਕਸ਼ਮੀਰ ਦੀ ਸਿੱਖੀ ਨੂੰ। ਉਹਦੇ ਵਿੱਚ ਹੀ ਇਹ ਸੀ ਜੋ ਵੀਹ ਮਾਰਚ ਦੋ ਹਜ਼ਾਰ ਸਨ ਨੂੰ ਇੱਥੇ ਪੈਂਤੀ ਨਿਰਦੋਸ਼ ਸਿੱਖ ਉਹ ਖਤਮ ਕਰ ਦਿੱਤੇ ਗਏ, ਪਰ ਉਹਨਾਂ ਨੇ ਸਿੱਖੀ ਲਈ, ਸਰਜ਼ਮੀਨ ਦੇ ਲਈ, ਆਪਣੇ ਵਡਾਰੂਆਂ ਦੀ ਮਿੱਟੀ ਦੇ ਪ੍ਰਤੀ ਵਫਾਦਾਰੀ ਦੇ ਲਈ ਸ਼ਹਾਦਤ ਨੂੰ ਪ੍ਰਾਪਤ ਕੀਤਾ। ਤਾਂ ਸਾਨੂੰ ਇਹ ਫਖਰ ਹੋਣਾ ਚਾਹੀਦਾ ਕਿ ਸਾਡੇ ਨਗਰ ਦੇ ਸ਼ਹੀਦ ਨੇ। ਹਾਂ, ਇਹ ਠੀਕ ਹੈ ਕਿ ਜਿਹੜਾ ਨਿਆਂ ਹੈ, ਇਨਸਾਫ ਹੈ, ਉਹ ਮੰਗ ਕਰਦਾ ਹੈ ਕਿ ਨਿਆਂ ਕੀਤਾ ਜਾਵੇ। ਕੁੱਲ ਆਲਮ ਦੇ ਵਿੱਚ ਕਿਤੇ ਵੀ ਕਿਸੇ ਨੂੰ ਮਾਰਿਆ ਜਾਂਦਾ ਹੈ, ਖਾਸ ਕਰਕੇ ਨਿਰਦੋਸ਼, ਤਾਂ ਹਰੇਕ ਪੱਧਰ ਤੇ ਇਹ ਜਾਂਚ ਕੀਤੀ ਜਾਂਦੀ ਵੀ ਕਾਤਲ ਕੌਣ ਹੈ, ਭਾਵੇਂ ਕਤਲ ਇੱਕ ਹੋਵੇ। ਪਰ ਇੱਥੇ ਪੈਂਤੀ ਸਾਡੇ ਬੰਦੇ, ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਗਿਆ, ਉਹਨਾਂ ਨੂੰ ਖਤਮ ਕੀਤਾ ਗਿਆ। ਪਰ ਇਸ ਦੇਸ਼ ਦਾ ਸਿਸਟਮ, ਇਸ ਦੇਸ਼ ਦੇ ਹਾਕਮ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਸਾਨੂੰ ਕੋਈ ਇਨਸਾਫ ਨਹੀਂ ਦਵਾ ਸਕੇ। ਸਾਰੀ ਕੌਮ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹਿੰਦੀ ਹੈ, ਚਿੱਟੀ ਸਿੰਘਪੁਰਾ ਦਾ ਨਾਮ ਲਿਆ ਹੀ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਜਦੋਂ ਸ਼ਾਮ ਨੂੰ ਗੁਰਦੁਆਰਿਆਂ ਦੇ ਵਿੱਚ ਇਕੱਤਰ ਹੋਈ ਸੰਗਤ, ਖਾਸ ਕਰਕੇ ਭਾਈਆਂ ਨੂੰ ਟਾਰਗੇਟ ਕੀਤਾ ਗਿਆ ਔਰ ਇਹ ਜਿਹੜੀ ਟਾਰਗੇਟ ਕਿਲਿੰਗ ਸੀ, ਪਰ ਬਦਕਿਸਮਤੀ ਕੋਈ ਵੀ ਹਾਕਮ ਸਾਡੇ ਕਾਤਲਾਂ ਨੂੰ ਸਜ਼ਾ ਨਹੀਂ ਦੇ ਸਕੇ। ਇਹ ਜ਼ਰੂਰੀ ਸੀ, ਕਾਤਲਾਂ ਨੂੰ ਸਜ਼ਾ ਜ਼ਰੂਰੀ ਹੈ ਤਾਂ ਕਿ ਅੱਗੇ ਤੋਂ ਕੋਈ ਵੀ, ਕਿਉਂਕਿ ਇਸ ਮੁਲਕ ਦੇ ਵਿੱਚ ਕਹਿੰਦੇ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਤਾਂ ਲੋਕਤੰਤਰ ਦੇ ਵਿੱਚ ਸਾਰਿਆਂ ਦੇ ਹੱਕ ਹਕੂਕ ਇਹ ਬਰਾਬਰ ਹੁੰਦੇ, ਸਾਰਿਆਂ ਦੇ। ਕਾਨੂੰਨ ਜਿਹੜਾ ਹੈ ਉਹ ਪੱਖਪਾਤ ਨਹੀਂ ਕਰਦਾ, ਪਰ ਜਦੋਂ ਸਾਡਾ ਮਸਲਾ ਆਉਂਦਾ ਹੈ, ਭਾਵੇਂ ਦੇਸ਼ ਦੇ ਹਾਕਮ ਹੋਣ ਜਾਂ ਕਾਨੂੰਨ ਹੋਵੇ, ਸਾਡੇ ਕਾਤਲ ਜਿਹੜੇ ਆ ਉਹ ਲੱਭੇ ਨਹੀਂ ਜਾਂਦੇ। ਤੋ ਸਿੱਖ ਕੌਮ ਇਹ ਸਰਕਾਰ ਨੂੰ ਬੜੇ ਚਿਰਾਂ ਤੋਂ ਆਖ ਰਹੀ ਹੈ ਕਿ ਜਿਹੜੇ ਚਿੱਟੀ ਸਿੰਘਪੁਰਾ ਦੇ ਵਿੱਚ ਸੰਨ ਦੋ ਹਜ਼ਾਰ ਦੇ ਅੰਦਰ ਸਾਡੇ ਪੈਂਤੀ ਸਿੱਖ ਸ਼ਹੀਦ ਕੀਤੇ, ਉਹਨਾਂ ਨੂੰ ਮਾਰਨ ਵਾਲੇ ਕੌਣ ਸਨ, ਉਹਨਾਂ ਦੇ ਮਗਰ ਕੌਣ ਸਨ, ਉਹਨਾਂ ਦੀ ਮਨਸ਼ਾ ਕੀ ਸੀ ਔਰ ਇਹ ਟਾਰਗੇਟ ਕਿਲਿੰਗ ਸਾਡੀ ਹੀ ਕਿਉਂ ਕੀਤੀ ਗਈ, ਉਹਨਾਂ ਦੋਸ਼ੀਆਂ ਨੂੰ ਨਸ਼ਰ ਕੀਤਾ ਜਾਵੇ, ਸੰਸਾਰ ਦੇ ਸਾਹਮਣੇ ਲਿਆਂਦਾ ਜਾਵੇ, ਕਿਉਂਕਿ ਅਸੀਂ ਆਪਣੇ ਭਵਿੱਖ ਨੂੰ ਵੇਖਣਾ। ਪਰ ਇਹ ਠੀਕ ਹੈ, ਤੁਸੀਂ ਬਹਾਦਰ ਹੋ, ਬਹਾਦਰ ਤਾਂ ਹੋ ਕਿਉਂਕਿ ਅਸੀਂ ਆਸਰਾ ਗੁਰੂ ਗ੍ਰੰਥ ਸਾਹਿਬ ਦਾ ਰੱਖਦੇ। ਮੈਂ ਤੇ ਹਰ ਥਾਂ ਦੇ ਉੱਤੇ ਕਹਿਣਾ, ਇੱਕ ਕਿਤਾਬ ਹੈ ਸਰਦਾਰ ਹਰਿੰਦਰ ਸਿੰਘ ਜੀ ਮਹਿਬੂਬ ਹੋਣਾਂ ਦੀ, ਜਿਹਦੇ ਵਿੱਚ ਉਹ ਕਹਿੰਦੇ ਆ, ਬਾਉੜੀ ਕਲਗੀ ਵਾਲਿਆ ਵੇ ਸਾਡਾ ਦੇਸ਼ ਨਾ ਕੋਈ। ਸਾਡਾ ਕੋਈ ਦੇਸ਼ ਨਹੀਂ ਹੈ। ਇਹ ਠੀਕ ਹੈ, ਦੇਸ਼ ਸਾਡਾ ਹੈ, ਪਰ ਇਹ ਦੇਸ਼ ਦੇ ਹਾਕਮਾਂ ਦਾ ਫਰਜ਼ ਬਣਦਾ ਉਹ ਸਾਨੂੰ ਨਿਆਂ ਦੇਣ। ਤਾਂ ਸਾਨੂੰ ਆਸਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਅਸੀਂ ਦੁੱਖ ਸੁੱਖ ਵਿੱਚ ਗੁਰੂ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਨੂੰ ਦ੍ਰਿੜਤਾ ਬਖਸ਼ਦਾ ਹੈ, ਗੁਰੂ ਸਾਨੂੰ ਸਬਰ ਬਖਸ਼ਦਾ ਹੈ, ਸਮਰੱਥਾ ਬਖਸ਼ਦਾ ਹੈ। ਅਸੀਂ ਡਿੱਗਦੇ ਢਹਿੰਦੇ ਫੇਰ ਖੜੇ ਹੋ ਜਾਂਦੇ ਹਾਂ ਤੇ ਫੇਰ ਇਸ ਦੇਸ਼ ਦੀ ਤਰੱਕੀ ਲਈ, ਤੁਸੀਂ ਇਸ ਰਿਆਸਤ ਦੀ ਤਰੱਕੀ ਲਈ ਕਦੀ ਪਿੱਛੇ ਨਹੀਂ ਹਟੇ। ਜੋ ਵੀ ਪਿੱਛੇ ਹੋਇਆ, ਕਸ਼ਮੀਰੀ ਸਿੱਖਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਵਾ। ਔਰ ਸਭ ਤੋਂ ਵੱਡੀ ਗੱਲ, ਇਹ ਇਸ ਸਰਜ਼ਮੀਨ ਨੂੰ ਛੱਡ ਕੇ ਨਹੀਂ ਗਏ, ਇੱਥੇ ਬੈਠੇ ਰਹੇ ਔਰ ਦੱਸਿਆ ਕਿ ਅਸੀਂ ਇਹ ਧਰਤੀ ਦੇ ਮਾਲਕ। ਹੁਣ ਦੇਸ਼ ਦੇ ਹਾਕਮਾਂ ਦਾ ਵੀ ਫਰਜ਼ ਬਣਦਾ। ਇਹ ਬੜੀ ਨਿਗੂਣੀ ਜਿਹੀ ਮੰਗ ਹੈ ਵੀ ਜਦੋਂ ਤੁਸੀਂ ਜਿਹੜੇ ਸਾਡੇ ਕਸ਼ਮੀਰੀ ਪੰਡਿਤ ਭਰਾ ਨੇ, ਉਹਨਾਂ ਨੂੰ ਇੱਥੇ ਕਈ ਪਾਸੇ ਰਾਖਵਾ ਕਰਨ ਦਿੱਤਾ, ਪੈਕੇਜ ਦਿੱਤੇ, ਨੌਕਰੀਆਂ ਦਾ ਕੋਟਾ ਦਿੱਤਾ, ਉਹ ਤੇ ਬਾਹਲੇ ਚਲੇ ਵੀ ਗਏ ਨਾ, ਪਰ ਅਸੀਂ ਤੇ ਗਏ ਹੀ ਨਹੀਂ। ਤਾਂ ਭਾਵੇਂ ਕੇਂਦਰ ਦੀ ਸਰਕਾਰ ਹੈ ਜਾਂ ਸਟੇਟ ਦੀ ਸਰਕਾਰ ਹੈ, ਇਹਨਾਂ ਨੂੰ ਕਸ਼ਮੀਰ ਦੇ ਇਹਨਾਂ ਸਿੱਖਾਂ ਦੀ ਇਹ ਜਾਇਜ਼ ਮੰਗ ਸੁਣਨੀ ਚਾਹੀਦੀ ਆ, ਹੱਲ ਕਰਨੀ ਚਾਹੀਦੀ ਆ। ਅਸੀਂ ਵੀ ਆਪਣੇ ਪੱਧਰ ਤੇ ਦੋਵੇਂ ਸਰਕਾਰਾਂ ਦੇ ਨਾਲ ਰਾਬਤਾ ਕਰਾਂਗੇ, ਗੱਲਬਾਤ ਕਰਾਂਗੇ ਤੇ ਕਸ਼ਮੀਰ ਦੇ ਸਿੱਖਾਂ ਦੀ ਇਸ ਜਾਇਜ਼ ਮੰਗ ਨੂੰ ਸਰਕਾਰ ਤੱਕ ਰੱਖਾਂਗੇ ਕਿ ਇਹ ਸਾਡਾ ਹੱਕ ਵਾ। ਦੂਜੀ ਗੱਲ ਸਕੂਲ ਦੀ ਹੈ, ਇਹ ਬੜਾ ਜ਼ਰੂਰੀ ਹੈ। ਸਾਡੇ ਆਪਣੇ ਸਕੂਲ, ਜਦੋਂ ਸਿੰਘ ਸਭਾ ਲਹਿਰ ਚੱਲੀ, ਉਦੋਂ ਸਾਡਾ ਪਹਿਲਾਂ ਕੋਈ ਸਕੂਲ ਨਹੀਂ ਸੀ, ਸਾਡਾ ਕੋਈ ਕਾਲਜ ਨਹੀਂ ਸੀ। ਉਦੋਂ ਸਾਡੇ ਪੁਰਖੇ ਸੀ ਜਿਹੜੇ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ, ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ ਤੇ ਹੋਰ ਜਿਹੜੀਆਂ ਸ਼ਖਸੀਅਤਾਂ ਸਨ, ਇਹਨਾਂ ਨੇ ਮਹਿਸੂਸ ਕੀਤਾ ਤੇ ਅਠਾਰਾਂ ਸੌ ਬਾਨਵੇਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖਾਲਸਾ ਕਾਲਜ ਬਣਿਆ। ਕਾਹਦੇ ਲਈ? ਜੇ ਅਦਾਰੇ ਸਾਡੇ ਹੋਣਗੇ, ਉਹਦੇ ਵਿੱਚ ਸਾਡਾ ਸੱਭਿਆਚਾਰ ਹੋਊਗਾ, ਸਾਡਾ ਕਲਚਰ ਹੋਊਗਾ, ਸਾਡੇ ਬੱਚੇ ਆਪਣੀ ਜ਼ੁਬਾਨ ਬੋਲਣਗੇ ਪੰਜਾਬੀ। ਤਾਂ ਮੈਂ ਇਹ ਮਹਿਸੂਸ ਕਰਦਾ, ਜਿਹੜੀ ਦੂਜੀ ਮੰਗ ਹੈ, ਤੁਸੀਂ ਬਾਅਦ ਵਿੱਚ ਵੀ ਸਾਨੂੰ ਆਪਣਾ ਪੂਰਾ ਇੱਕ ਪੱਤਰ ਦਿਓ, ਐਸਜੀਪੀਸੀ ਦੇ ਪ੍ਰਧਾਨ, ਕਿਉਂਕਿ ਉਹ ਵੀ ਤੁਹਾਡੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਜਿਹੜਾ ਇੱਥੇ ਸਕੂਲ ਦੀ ਇਮਾਰਤ ਬਣੀ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਇਹਦਾ ਆਣ ਕੇ ਪ੍ਰਬੰਧ ਕਰੇ, ਨਫਾ ਨੁਕਸਾਨ ਆਪ ਦੇਖੇ, ਔਰ ਇਹਦੇ ਵਿੱਚ ਮੁੱਖ ਇਹੋ ਹੀ ਹੋਵੇ ਕਿ ਜਿਹੜਾ ਵਿੱਦਿਅਕ ਮਿਆਰ ਅਕੈਡਮਿਕ ਉਹ ਸੰਸਾਰ ਪੱਧਰ ਦਾ ਹੋਵੇ, ਸਾਡੇ ਬੱਚੇ ਕਿਸੇ ਗੱਲੋਂ ਪਛੜਨ ਨਾ। ਇਹ ਤੁਹਾਡੀ ਜਿਹੜੀ ਜਾਇਜ਼ ਮੰਗ ਹੈ, ਇਹ ਵੀ ਆਪਾਂ ਐਸਜੀਪੀਸੀ ਦੇ ਨਾਲ ਸਲਾਹ ਕਰਕੇ ਕੋਸ਼ਿਸ਼ ਕਰਾਂਗੇ ਵੀ ਇਹਨੂੰ ਛੇਤੀ ਨਾਲ ਛੇਤੀ ਕੋਈ ਬੂਰ ਪਵੇ। ਬਾਕੀ ਵੇਖੋ, ਜਿਹੜੇ ਸੱਜਣ ਕਦੀ ਔਖੇ ਸਮੇਂ ਖੜੇ ਹੋਣ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਮੈਨੂੰ ਪਤਾ ਲੱਗਾ ਇਸ ਨਗਰ ਵਿੱਚ ਆਣ ਕੇ, ਪਹਿਲਾਂ ਵੀ ਥੋੜਾ ਪਤਾ ਸੀ ਕਿ ਸਰਦਾਰ ਗਰੇਵਾਲ ਸਾਹਿਬ ਪਹਿਲਾਂ ਵੀ ਤੁਹਾਡੇ ਕੋਲ ਆਏ ਆ, ਕਾਲਜ ਇੱਕ ਇਮਾਰਤ ਬਣਾਈ ਉਹਨਾਂ ਨੇ, ਅਪਰੂਵ ਕਰਾ ਕੇ ਦਿੱਤਾ। ਤਾਂ ਜਿਹੜੇ ਔਖੇ ਸਮੇਂ ਨਾਲ ਖੜਦੇ ਆ, ਉਹਨਾਂ ਸੱਜਣਾਂ ਨੂੰ ਚੇਤਿਆਂ 'ਚ ਰੱਖਣਾ ਚਾਹੀਦਾ। ਇਹਨਾਂ ਨੂੰ ਕੀ ਹੈ, ਸਿੱਖ ਨੇ ਨਾ, ਕਿਉਂਕਿ ਆਪਾਂ ਇੱਕ ਪਰਿਵਾਰ ਆ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਅਸੀਂ ਇੱਕ ਸਾਂਝਾ ਪਰਿਵਾਰ ਆ, ਖਾਲਸਾ ਪੰਥ। ਤਾਂ ਸਾਂਝੇ ਪਰਿਵਾਰ ਦੇ ਹਿੱਸਾ ਹੋਣ ਦੇ ਨਾਤੇ ਸਾਡੇ ਇੱਕ ਦੂਜੇ ਦੇ ਦੁੱਖ ਸੁੱਖ ਉਹ ਸਾਂਝੇ ਆ, ਸਾਡੇ ਫਰਜ਼ ਸਾਂਝੇ ਆ, ਸਾਡੇ ਨਫੇ ਨੁਕਸਾਨ ਸਾਂਝੇ ਆ, ਸਾਡੀਆਂ ਪ੍ਰਾਪਤੀਆਂ ਵੀ ਸਾਂਝੀਆਂ, ਤੇ ਜੇ ਕੋਈ ਘਾਟਾ ਪੈ ਜੇ ਉਹ ਵੀ ਸਾਂਝਾ ਹੈ। ਤਾਂ ਇਹ ਜਿਹੜੀ ਸਾਂਝ ਹੈ, ਆਪਾਂ ਨਗਰ ਵਿੱਚ ਵੀ, ਇਲਾਕੇ ਵਿੱਚ ਵੀ ਇਹਨੂੰ ਬਣਾ ਕੇ ਰੱਖਣਾ। ਜੋ ਉੱਥੇ ਵੱਡਾ ਇਕੱਠ ਸੀ ਨਗੀਨੇ ਪਿੰਡ, ਉਹਨਾਂ ਨੇ ਵੀ ਕੁਝ ਮੰਗਾਂ ਰੱਖੀਆਂ ਤੇ ਮੈਂ ਉਹਨਾਂ ਨੂੰ ਕਿਹਾ ਸੀ ਪਹਿਲਾਂ ਤੇ ਸਿੱਖ ਇਕੱਠੇ ਹੋਣ, ਅਸੀਂ ਇੱਕ ਮੰਚ ਤੇ ਹੋਈਏ, ਔਰ ਭਾਵੇਂ ਜੰਮੂ ਏ ਤੇ ਭਾਵੇਂ ਕਸ਼ਮੀਰ ਦਾ ਸਿੱਖ ਆ, ਸਾਡੀ ਆਬਾਦੀ ਦੋਵਾਂ ਥਾਵਾਂ ਤੋਂ ਮੇਲ ਲਈਏ ਤੇ ਤਕਰੀਬਨ ਅਸੀਂ ਪੰਜ ਲੱਖ ਪੰਜ ਲੱਖ ਚੋਖੀ ਆਬਾਦੀ। ਸਾਡਾ ਕੋਈ ਇੱਥੇ ਰਾਖਵਾਂਕਰਨ ਨਹੀਂ, ਸਾਡਾ ਕੋਟਾ ਨਹੀਂ, ਗੁੱਜਰਾਂ ਦਾ ਕੋਟਾ ਹੈ, ਫਿਰ ਡੋਗਰਿਆਂ ਦਾ ਹੈ, ਪਰ ਸਾਡਾ ਨਹੀਂ ਹੈ। ਉਹਦਾ ਮੈਂ ਕਾਰਨ ਸਮਝਦਾ, ਸਰਕਾਰਾਂ ਦੀ ਮਨਸ਼ਾ ਵੀ ਠੀਕ ਨਹੀਂ, ਪਰ ਸਾਨੂੰ ਵੀ ਵੇਖੋ ਇਦਾਂ ਤੇ ਕੁਝ ਮਿਲਦਾ ਨਹੀਂ ਨਾ। ਇਕੱਠੇ ਹੋ ਕੇ ਸਾਨੂੰ ਆਪਣੀ ਗੱਲ ਰੱਖਣੀ ਪਵੇਗੀ। ਏਕਤਾ, ਕੌਮ ਦੀ ਏਕਤਾ ਤੋਂ ਬਿਨਾਂ ਸਾਡੀਆਂ ਮੁਸ਼ਕਲਾਂ ਦਾ ਕਿਤੇ ਵੀ ਹੱਲ ਨਹੀਂ ਹੈ। ਇਕੱਠੇ ਹੋਵਾਂਗੇ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਗੁਰੂ ਨੇ ਕੱਢ ਦੇਣੇ। ਏਕਤਾ ਕਰੀਏ, ਇਤਫਾਕ ਕਰੀਏ। ਤੇ ਮੈਂ ਅਖੀਰ ਤੇ ਕਹਿ ਕੇ ਜਾਵਾਂ, ਸਿੱਖੀ ਬਾਕੀ ਸਭ ਆਉਣਾ ਜਾਣਾ ਹੈ। ਇੱਥੇ ਕਈ ਹਕੂਮਤਾਂ ਆਈਆਂ, ਚਲੀਆਂ ਗਈਆਂ, ਕੋਈ ਇੱਥੇ ਸਥਿਰ ਨਹੀਂ ਹੈ। ਸਥਿਰ ਕੌਣ ਹੈ? ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਰੱਬ ਦਾ ਰਾਜ ਸਦਾ ਰਹਿਣਾ ਹੈ। ਅਸੀਂ ਆਪਣਾ ਰੱਬ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਇਸ ਕਰਕੇ ਤਰਕ ਵਿਤਰਕਾਂ 'ਚ ਨਹੀਂ ਪੈਣਾ। ਗੁਰੂ ਗ੍ਰੰਥ ਸਾਹਿਬ ਤੇ ਪੂਰਾ ਭਰੋਸਾ ਕਰਨਾ। ਸਾਡੀ ਵਰਗੀ ਮਾਈਨਰ ਮਿਨੋਰਟੀ ਕੌਮ ਜਿਹਨੂੰ ਚਤਰਫਾ ਘੇਰਿਆ ਜਾ ਰਿਹਾ ਹੋਵੇ, ਉਸ ਵੇਲੇ ਜੇ ਅਸੀਂ ਗੁਰੂ ਤੇ ਸ਼ਰਧਾ ਤੇ ਭਰੋਸਾ ਵਿਸ਼ਵਾਸ ਨਹੀਂ ਲਿਆਵਾਂਗੇ ਤੇ ਸਾਡਾ ਪਾਰ ਉਤਾਰਾ ਨਹੀਂ। ਮੈਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਕਰਕੇ ਜਾਣਾ, ਤੁਸੀਂ ਪਾਠ ਕਰਨਾ ਗੁਰਬਾਣੀ ਦਾ, ਵੀਰਾਂ ਨੇ ਪਾਠ ਕਰਨਾ, ਅਰਦਾਸ ਕਰਨੀ, ਘਰ ਦੇ ਵਿੱਚ ਸਿੱਖੀ ਨੂੰ ਕਾਇਮ ਰੱਖਣਾ ਹੈ, ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਨਾ ਹੈ। ਇਤਿਹਾਸ ਸਾਡੇ ਅੰਦਰ ਚੰਗਿਆੜੀ ਪੈਦਾ ਕਰਦਾ ਹੈ। ਅਸੀਂ ਉਹ ਕੌਮ ਹਾਂ ਜਿਨ੍ਹਾਂ ਦੇ ਸਿਰਾਂ ਦੇ ਮੁੱਲ ਪੈ ਅਸੀਂ ਨਹੀਂ ਝੁਕੇ। ਸਾਨੂੰ ਬਾਗੀ ਐਲਾਨ ਦਿੱਤਾ, ਅਸੀਂ ਨਹੀਂ ਮੁੱਕੇ। ਇਹ ਵੀ ਕਹਿਤਾ ਮੁੱਕ ਗਏ ਆ, ਖਤਮ ਹੋ ਗਏ ਆ, ਨਹੀਂ ਰਹੇ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਖਾਲਸਾਈ ਝੰਡਾ ਲੈ ਕੇ ਨੂਰਦੀ ਦੀ ਸਰਾਂ ਕੋਲ ਖੜ ਗਏ ਸੀ। ਮਸੂਲ ਟੈਕਸ ਲਾਇਆ ਆਉਣ ਜਾਣ ਵਾਲੇ ਨੂੰ ਦੱਸਣ ਲਈ, ਤੁਸੀਂ ਕਹਿੰਦੇ ਹੋ ਸਿੱਖ ਮੁੱਕ ਗਿਆ, ਸਿੱਖ ਤੇ ਇੱਥੇ ਰਾਜ ਦਾ ਝੰਡਾ ਗੱਡ ਕੇ ਬੈਠੇ। ਇਹ ਇਤਿਹਾਸ ਹੈ। ਇਤਿਹਾਸ ਸਾਨੂੰ ਅੰਦਰੋਂ ਤਗੜਾ ਕਰਦਾ ਹੈ, ਬਲਵਾਨ ਕਰਦਾ ਹੈ, ਔਖੇ ਤੋਂ ਔਖੇ ਹਾਲਾਤਾਂ ਚੋਂ ਸਾਨੂੰ ਜੂਝਣ ਦਾ ਜਜ਼ਬਾ ਦਿੰਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਕੇ ਜਾਣਾ ਕਿ ਆਪਾਂ ਆਪਣੇ ਇਤਿਹਾਸ ਨਾਲ ਆਪਣੇ ਬੱਚਿਆਂ ਨੂੰ ਜੋੜ ਕੇ ਰੱਖੀਏ, ਆਪ ਵੀ ਜੁੜੀਏ, ਗੁਰੂ ਦੇ ਬਚਨਾਂ ਤੇ ਭਰੋਸਾ ਰੱਖੀਏ। ਆਪਾਂ ਸਾਰੇ ਜਾਣੇ ਸਾਡਾ ਗੁਰੂ ਹੁਣ ਕੋਈ ਦੇਹਧਾਰੀ ਨਹੀਂ ਹੈ। ਕੋਈ ਵੀ ਅੱਜ ਇੱਥੇ ਕਿਸੇ ਨੂੰ ਮੱਥਾ ਟੇਕਣ ਦੀ ਲੋੜ ਨਹੀਂ। ਸਾਡੇ ਗੁਰੂ ਨੇ ਆਪ ਕਿਹਾ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਗ੍ਰੰਥ ਨੂੰ ਗੁਰੂ ਜਾਣਨਾ ਹੈ, ਗੁਰੂ ਮੰਨਣਾ ਹੈ, ਗੁਰੂ ਅੱਗੇ ਝੁਕਣਾ ਹੈ, ਲਿਫਣਾ ਹੈ, ਅਰਦਾਸਾਂ ਕਰਨੀਆਂ ਤੇ ਗੁਰੂ ਦੀ ਬਾਣੀ ਦਾ ਪਾਠ ਕਰਕੇ ਉਹਨੂੰ ਅਮਲਾਂ ਦੇ ਵਿੱਚ ਲਿਆਉਣਾ।
ਗੁਰੂ ਰਾਮਦਾਸ ਪਾਤਸ਼ਾਹ ਦੇ ਬਚਨ ਸਾਂਝੇ ਕਰਕੇ ਮੈਂ ਸਮਾਪਤੀ ਕਰੂੰਗਾ, ਕਿਉਂਕਿ ਮੈਨੂੰ ਥੋੜਾ ਜਿਹਾ ਬੁਖਾਰ ਆ। ਆਪਾਂ ਹਮੇਸ਼ਾ ਹੀ ਜਦੋਂ ਵੀ ਕਿਤੇ ਮੁਸ਼ਕਲ ਬਣੇ, ਤੰਗੀ ਬਣੇ, ਤੇ ਗੁਰੂ ਦੇ ਇਸ ਸ਼ਬਦ ਦਾ ਪਾਠ ਕਰਨਾ, ਸਾਰੀ ਬਾਣੀ ਦਾ ਹੀ ਕਰਨਾ, ਪਰ ਇਹ ਸ਼ਬਦ ਕੰਠ ਕਰ ਸਕਦੇ ਆ। ਖਾਸ ਕਰਕੇ ਚਿੱਟੀ ਸਿੰਘਪੁਰਾ ਦੀ ਕੌਮ ਨੂੰ, ਸਿੱਖ ਸਿੱਖ ਭਾਈਚਾਰੇ ਨੂੰ, ਆਪਣੇ ਪਰਿਵਾਰਾਂ ਨੂੰ ਇਹ ਮੈਂ ਕਹਿ ਕੇ ਜਾਣਾ, ਬਾਣੀ ਤੁਸੀਂ ਪਹਿਲਾਂ ਵੀ ਮੁਸੀਬਤ ਚੋਂ ਨਿਕਲੇ, ਆਸਰਾ ਬਾਣੀ ਸੀ, ਹੋਰ ਕੀ ਆਸਰਾ? ਕੋਈ ਕੀ ਕਰ ਦੂਗਾ ਸਾਡਾ? ਪਰ ਅੰਦਰੋਂ ਤੇ ਬਾਣੀ ਨੇ ਤਗੜਾ ਕਰਨਾ, ਤੇ ਜਿਹਨੂੰ ਬਾਣੀ ਤਗੜਾ ਕਰ ਦਵੇ, ਪਰਵਾਹ ਨਾਹੀ ਕਿਸੈ ਕੇਰੀ, ਬਾਜ ਸੱਚੇ ਨਾ। ਰੱਬ ਤੋਂ ਬਿਨਾਂ ਫਿਰ ਸਾਨੂੰ ਕਿਸੇ ਦਾ ਡਰ ਨਹੀਂ ਹੈ। ਜਨਮ ਤੇ ਮੌਤ ਉਹ ਰੱਬ ਦੇ ਹੱਥ 'ਚ ਆ, ਨਾ ਜਨਮ ਸਾਡੇ ਹੱਥ 'ਚ ਆ, ਨਾ ਮੌਤ ਸਾਡੇ ਹੱਥ 'ਚ ਆ, ਪਰ ਵਿਚਕਾਰਲਾ ਜੀਵਨ ਆਪਾਂ ਗੁਰੂ ਆਸ਼ੇ ਦੇ ਮੁਤਾਬਕ ਬਤੀਤ ਕਰੀਏ। ਹਮੇਸ਼ਾ ਹੀ ਗੁਰੂ ਅੱਗੇ ਇਸ ਸ਼ਬਦ ਰਾਹੀਂ ਅਰਦਾਸ ਕਰਨੀ ਹੈ। ਜਾ ਕੋ ਮੁਸ਼ਕਲ ਅਤ ਬਣ, ਜਾ ਕੋ ਮੁਸ਼ਕਲ ਅਤ ਬਣ,
ਮੁਸ਼ਕਲ ਅਤ ਬਣੇ, ਜਾ ਕੋ ਮੁਸ਼ਕਲ ਅਤ ਬਣੇ।
ਢੋਈ ਕੋਈ ਨਾ ਦੇ, ਢੋਈ ਕੋਈ ਨਾ ਦੇ,
ਕੋਈ ਕੋਈ ਨਾ ਦੇ, ਕੋਈ ਕੋਈ ਨਾ ਦੇ।
ਲਾਗੂ ਹੋਏ ਦੁਸ਼ਮਣਾ, ਲਾਗੂ ਹੋਏ ਦੁਸ਼ਮਣਾ।
ਲਾਗੂ ਹੋਏ ਦੁਸ਼ਮਣਾ।
ਸਾਕ ਭੀ ਭੱਜ ਖਲੇ, ਸਾਕ ਭੀ ਭੱਜ ਖਲੇ,
ਭਜ ਕਰੇ, ਆਪ ਵੀ ਭਜ ਕਰੇ।
ਸਭੋ ਭਜੈ ਆਸਰਾ, ਸਭੋ ਭਜੈ ਆਸਰਾ।
ਸਭੋ ਆਸਰਾ, ਸਭੋ ਪੰਜੇ ਆਸਰਾ।
ਚੂਕੈ ਸਭ ਅਸਰਾਉ, ਚੂਕੈ ਸਭ ਅਸਰਾਉ।
ਚੂਕੈ ਸਭ ਅਸਰਾਉ, ਚੂਕੈ ਸਭ ਅਸਰਾਉ।
ਚੇਤੇ ਆਵੈ ਉਸ ਪਾਰ ਬ੍ਰਹਮ, ਚੇਤੇ ਆਵੈ ਉਸ ਪਾਰ ਬ੍ਰਹਮ।
ਚਿਤ ਆਵੈ ਉਸ ਪਾਰ ਬ੍ਰਹਮ, ਚਿਤ ਆਵੈ ਉਸ ਪਾਰ ਬ੍ਰਹਮ।
ਲੱਗੈ ਨ ਤਤੀ ਵਾਉ, ਲੱਗੈ ਨ ਤਤੀ ਵਾਉ।
ਤਤੀ ਵਾਉ, ਲਗੈ ਨ ਤਤੀ ਵਾਉ।
ਸਾਹਿਬ ਨਿਤਾਣਿਆਂ ਕਾ ਤਾਣ, ਸਾਹਿਬ ਨਿਤਾਣਿਆਂ ਕਾ ਤਾਣ।
ਸਾਹਿਬ ਨਿਤਾਣਿਆਂ ਕਾ ਤਾਣ, ਸਾਹਿਬ ਨਿਤਾਣਿਆਂ ਕਾ ਤਾਣ।
ਆਏ ਨ ਜਾਈ ਥਿਰ ਸਦਾ, ਆਏ ਨ ਜਾਈ ਥਿਰ ਸਦਾ।
ਆਏ ਨ ਜਾਈ ਥਿਰ ਸਦਾ, ਆਏ ਨ ਜਾਈ ਥਿਰ ਸਦਾ।
ਗੁਰ ਸ਼ਬਦੀ ਸੱਚ ਜਾਣ, ਗੁਰ ਸ਼ਬਦੀ ਸੱਚ ਜਾਣ।
ਗੁਰ ਸ਼ਬਦੀ ਸੱਚ ਜਾਣ, ਗੁਰ ਸ਼ਬਦੀ ਸੱਚ ਜਾਣ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਸੱਚੇ ਪਾਤਸ਼ਾਹ ਕਿਰਪਾ ਕਰਨ, ਸ਼ਹੀਦ ਇੱਕ ਪਰਿਵਾਰ ਦੇ ਨਹੀਂ, ਇੱਕ ਪਿੰਡ ਦੇ ਨਹੀਂ, ਸ਼ਹੀਦ ਸਾਰੀ ਕੌਮ ਦੇ ਆ। ਹਮੇਸ਼ਾ ਹੀ ਕੌਮ ਦੇ ਚੇਤਿਆਂ ਦੇ ਵਿੱਚ ਉਹਨਾਂ ਨੇ ਰਹਿਣਾ ਵਾ। ਤੋ ਆਪਾਂ ਸਾਰਿਆਂ ਦਾ ਸਤਿਕਾਰ ਕਰਨਾ, ਅਦਬ ਕਰਨਾ। ਸਿੱਖੀ ਦੇ ਵਿੱਚ ਅਸੀਂ ਸਾਰੇ ਗੁਰ ਭਾਈ ਆਂ, ਬਰਾਬਰ ਵਾਂ, ਤੇ ਗੁਰੂ ਨੂੰ ਸਰਵਉੱਚ ਜਾਣ ਕੇ ਗੁਰੂ ਆਸ਼ੇ ਦੇ ਮੁਤਾਬਕ ਚੱਲਣਾ ਹੈ। ਮੈਂ ਗਿਆਨੀ ਰਜਿੰਦਰ ਸਿੰਘ ਜੀ, ਜਿਨ੍ਹਾਂ ਦੀਆਂ ਸੇਵਾਵਾਂ ਬੜੀਆਂ ਸ਼ਲਾਘਾਯੋਗ ਨੇ, ਗੱਲ ਕੱਲੀ ਇੱਥੋਂ ਦੀ ਨਹੀਂ, ਵੱਖ-ਵੱਖ ਥਾਵਾਂ ਤੇ ਜੋ ਸਿੱਖਾਂ ਦੀਆਂ ਜ਼ਮੀਨਾਂ ਪਈਆਂ ਉਹਦੀ ਜਦੋਜਹਿਦ ਵੀ ਇਹਨਾਂ ਨੇ ਕੀਤੀ ਕਰਦੇ ਆ। ਤਾਂ ਮੈਂ ਇਹ ਅਪੀਲ ਕਰਦਾ ਕਿ ਆਪਣੇ ਜਿਹੜੇ ਪਿੰਡ ਦੇ ਵਿੱਚ ਸਾਡੇ ਇੱਦਾਂ ਦੇ ਗੁਰਮੁਖ ਆ, ਆਪਾਂ ਉਹਨਾਂ ਦਾ ਸਹਿਯੋਗ ਜ਼ਰੂਰ ਕਰਨਾ। ਸਿੱਖੀ ਵਿੱਚ ਨਫ਼ਰਤ ਨੂੰ ਕੋਈ ਥਾਂ ਨਹੀਂ ਹੈ। ਅਸੀਂ ਤੇ ਦੁਸ਼ਮਣ ਨੂੰ ਵੀ ਨਫ਼ਰਤ ਨਹੀਂ ਕਰਦੇ। ਸਾਡੇ ਭਾਈ ਕਨ੍ਹਈਆ ਜੀ ਜੰਗ ਦੇ ਵਿੱਚ ਉਹਨਾਂ ਨੂੰ ਵੀ ਪਾਣੀ ਪਿਆਈ ਜਾਂਦੇ ਸੀ। ਸਾਨੂੰ ਸਾਡੇ ਗੁਰੂ ਨੇ ਕਿਹਾ ਵਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇਸ ਕਰਕੇ ਇੱਕ ਸਿੱਖ ਨੇ ਕਦੀ ਦੂਜੇ ਸਿੱਖ ਦੀ ਬੁਰਾਈ ਨਹੀਂ ਕਰਨੀ। ਅਸੀਂ ਆਪਣੇ ਪਰਿਵਾਰ ਦੀ ਕਿਉਂ ਬੁਰਾਈ ਕਰੀਏ? ਸਾਡੀ ਕੌਮ ਬੜੀ ਨੇਕ, ਬੜੀ ਪਾਕ, ਬੜੀ ਭੋਲੀ, ਬੜੀ ਬਹਾਦਰ, ਬੜੀ ਚੰਗੀ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ ਵਾਲੀ ਆ। ਤੋ ਮੈਂ ਗਿਆਨੀ ਰਜਿੰਦਰ ਸਿੰਘ ਜੀ ਉਹਨਾਂ ਦੀਆਂ ਸੇਵਾਵਾਂ ਦੀ ਸ਼ਲਾਘਾ ਵੀ ਕਰਦਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਮੈਂ ਸਮੁੱਚੇ ਨਗਰ ਲਈ, ਗਿਆਨੀ ਰਜਿੰਦਰ ਸਿੰਘ ਲਈ, ਸਾਰੇ ਪਰਿਵਾਰਾਂ ਲਈ ਅਰਦਾਸ ਕਰਦਾ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅਸੀਂ ਇੱਕ ਪਰਿਵਾਰ ਵਾਂਗ ਚੱਲੀਏ ਤੇ ਗੁਰੂ ਦੀਆਂ ਖੁਸ਼ੀਆਂ ਮਾਣੀਏ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਆ। ਮਟਨ ਸਾਹਿਬ, ਜਿਹਦੇ ਬਾਰੇ ਮੈਨੂੰ ਅੱਜ ਹੀ ਗਿਆਨੀ ਜੀ ਨੇ ਦੱਸਿਆ, ਗਿਆਨੀ ਰਜਿੰਦਰ ਸਿੰਘ ਹੋਣਾ ਨੇ, ਕਿ ਬ੍ਰਹਮਦਾਸ ਮਿਟ ਗਿਆ। ਜਦੋਂ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਮਿਟ ਗਿਆ, ਉਹਨੇ ਕਿਹਾ ਜੀ ਮਿਟ ਗਿਆ। ਤੇ ਗੁਰੂ ਸਾਹਿਬ ਨੇ ਆਪ ਇਸ ਥਾਂ ਦਾ ਨਾਮ ਮਟਨ ਸਾਹਿਬ ਮਿਟਣ ਤੋਂ ਰੱਖਿਆ। ਉਸ ਥਾਂ ਤੋਂ ਵੀ ਇੱਕ ਨਗਰ ਕੀਰਤਨ ਨਿਕਲਣਾ, ਉਦੋਂ ਵੀ ਵੱਡੀ ਗਿਣਤੀ 'ਚ ਹਾਜ਼ਰੀਆਂ ਭਰਨੀਆਂ। ਆਪਣੇ ਗੁਰੂ ਦਾ ਲੜ ਕਦੀ ਨਹੀਂ ਛੱਡਣਾ। ਜਿਸ ਗੁਰੂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਇਥੋਂ ਦੇ ਸਰਦਾਰ ਨਾਨਕ ਸਿੰਘ, ਜਿਨ੍ਹਾਂ ਦੇ ਉਦੋਂ ਗੋਲੀ ਵੱਜੀ, ਪਰ ਗੁਰੂ ਨੇ ਅਜੇ ਇਹਨਾਂ ਦੀ ਹੋਰ ਲਿਖੀ ਸੀ, ਇਹ ਬਚ ਗਏ। ਔਰ ਉਹਦੇ ਤੋਂ ਬਾਅਦ ਇਹ ਜਿਹੜੇ ਵੀ ਕਾਰਜ ਕਰਦੇ ਆ, ਕਿਉਂਕਿ ਗੁਰੂ ਨੇ ਜ਼ਿੰਦਗੀ ਬਖਸ਼ੀ ਆ, ਤੇ ਗੁਰੂ ਦੇ ਲਈ ਜ਼ਿੰਦਗੀ ਆਪਾਂ ਨੂੰ ਲਾਉਣੀ ਚਾਹੀਦੀ। ਮੈਂ ਇਹਨਾਂ ਲਈ ਵੀ ਅਰਦਾਸ ਕਰਦਾ, ਇੱਥੋਂ ਦੇ ਗ੍ਰੰਥੀ ਸਾਹਿਬ, ਭਾਈ ਸਾਹਿਬ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਲ ਜੋੜ ਕੇ ਰੱਖਦੇ ਆ, ਇਹਨਾਂ ਦਾ ਵੀ ਮਾਣ ਤਾਣ ਆਪਾਂ ਹਮੇਸ਼ਾ ਕਰਨਾ। ਮੈਂ ਆਪਣੀਆਂ ਛੋਟੀਆਂ ਭੈਣਾਂ ਦਾ, ਮਾਵਾਂ ਦਾ, ਧੀਆਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜੋ ਇਸ ਸ਼ਹੀਦਾਂ ਦੀ ਨਗਰੀ 'ਚ ਬਹੁਤ ਕੁਝ ਰੱਬ ਤੈਅ ਕਰਦਾ। ਮੈਨੂੰ ਕੋਈ ਪੰਦਰਾਂ ਵੀਹ ਦਿਨ ਪਹਿਲਾਂ ਨਹੀਂ ਸੀ ਪਤਾ ਵੀ ਇੱਥੇ ਆਉਣਾ ਵੀ ਹੈ, ਪਰ ਮੇਰਾ ਪੈਂਡਾ ਗੁਰੂ ਨੇ ਤੈਅ ਕੀਤਾ ਹੈ। ਆਪ ਹੀ ਗੁਰੂ ਉਹਨਾਂ ਥਾਵਾਂ ਤੇ ਲੈ ਜਾਂਦਾ ਹੈ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਜਾਂ ਸਾਡੇ ਗੁਰੂ ਸਾਹਿਬ ਦੇ ਜਿਹੜੇ ਮੁਕੱਦਸ ਅਸਥਾਨ ਨੇ। ਇਸੇ ਕਰਕੇ ਮੈਂ ਕਹਿੰਦਾ ਵਾਂ, ਗੁਰੂ ਤੇ ਭਰੋਸਾ, ਗੁਰੂ ਤੇ ਯਕੀਨ, ਗੁਰੂ ਤੇ ਵਿਸ਼ਵਾਸ ਰੱਖੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।